ਪਤਾ ਨਹੀਂ ਲੱਗਾ,
ਅਸੀਂ ਤਾਂ ਆਪਣੀ ਰੋਟੀ ਕਮਾਉਂਦੇ ਹਾਂ ਤੇ ਖਾਂਦੇ ਸੀਗੇ।
ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ।
ਨਹੀਂ, ਹਾਂਜੀ। ਸੌਂਦਾ ਵੀ ਇੱਥੇ ਹੀ, ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀਦਾ ਵਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ ਤੇ ਆਪਣੇ ਬਿਸਤਰੇ।
2 ਲੱਖ।
ਗੁਰਦਾਸਪੁਰ ਦੇ ਕਸਬਾ ਹਰਚੋਵਾਲ ਨੇੜੇ ਬੀਤੀ ਰਾਤ ਮੰਦਭਾਗੀ ਘਟਨਾ ਵਾਪਰੀ। ਹਰਚੋਵਾਲ ਹਰਗੋਬਿੰਦਪੁਰ ਰੋਡ ਤੇ ਸੜਕ ਕਿਨਾਰੇ ਬਣੀ ਬਜ਼ੁਰਗਾਂ ਦੀ ਝੁੱਗੀ ਨੂੰ ਅੱਗ ਲੱਗ ਗਈ। ਅੱਗ ਲੱਗਣ ਕਰਕੇ ਝੁੱਗੀ 'ਚ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਬਜ਼ੁਰਗਾਂ ਨੇ ਦੱਸਿਆ ਕਿ ਝੁੱਗੀ ਹੀ ਸਾਡਾ ਰੁਜ਼ਗਾਰ ਸੀ, ਝੁੱਗੀ ਰਾਹੀਂ ਅਸੀਂ ਆਪਣਾ ਰੁਜ਼ਗਾਰ ਚਲਾਉਂਦੇ ਸੀ। ਇੱਥੇ ਗੁੜ ਤਿਆਰ ਕਰਕੇ ਗੁੜ ਫਿਰ ਸੜਕ ਕੰਢੇ ਵੇਚਦੇ ਸੀ। ਹਾਲਾਂਕਿ ਹੁਣ ਗੁੜ ਦਾ ਸੀਜ਼ਨ ਖਤਮ ਹੋ ਗਿਆ, ਪਰ ਸਾਡੇ ਵੱਲੋਂ 2 ਕੁਇੰਟਲ ਗੁੜ ਤਿਆਰ ਕਰਕੇ ਝੁੱਗੀ 'ਚ ਰੱਖਿਆ ਗਿਆ ਸੀ, ਜਿਸ ਨੂੰ ਅਸੀਂ ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਸੀ। ਪਰ ਬੀਤੀ ਰਾਤ ਲੱਗੀ ਅੱਗ ਨੇ ਸਭ ਕੁਝ ਖਤਮ ਕਰ ਦਿੱਤਾ। ਸਾਡਾ ਰੁਜ਼ਗਾਰ ਸੜ ਗਿਆ, ਸਾਡਾ ਝੁੱਗੀ 'ਚ ਪਿਆ ਸਾਰਾ ਸਮਾਨ ਸੜ ਕੇ ਤਬਾਹ ਹੋ ਗਿਆ।
ਪਤਾ ਨਹੀਂ ਭਾਜੀ, ਇੱਥੋਂ ਫੋਨ ਗਿਆ ਵਾ ਸਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ। ਅਸੀਂ ਰੋਟੀ ਖਾਣ ਗਏ ਘਰ, ਬਾਅਦ ਚ ਪਤਾ ਨਹੀਂ ਲੱਗਾ।
ਕਹਿੰਦੇ ਤੁਸੀਂ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹੀ ਹੋ।
ਹਾਂਜੀ, ਸੌਂਦਾ ਵੀ ਇੱਥੇ ਹੀ, ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀਦਾ ਵਾ। ਕੋਈ ਗੱਲ ਹੀ ਨਹੀਂ ਇਹੋ ਜਿਹੀ। ਅਸੀਂ ਤਾਂ ਆਪਣੀ ਰੋਟੀ ਕਮਾਉਂਦੇ ਹਾਂ ਤੇ ਖਾਂਦੇ ਸੀਗੇ।
ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ।
ਨਹੀਂ, ਹਾਂਜੀ। ਅੱਗੇ ਵੀ ਇੱਕ ਵਾਰ ਵਾਰਦਾਤ ਹੋਈ ਇਹਨਾਂ ਤੇ, ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ, ਬਹੁਤ ਸੱਟਾਂ ਲਾਈਆਂ ਸੀ।
ਸਾਡੀ ਕੋਈ ਸੁਣਵਾਈ ਨਹੀਂ ਹੋਈ।
ਪਤਾ ਨਹੀਂ ਲੱਗਦਾ ਕੌਣ ਹੈਗੇ ਆ,
ਹਾਂਜੀ, ਉਦੋਂ ਵੀ ਸੁਣਾਈ ਨਹੀਂ ਕੀਤੀ ਇਹਨਾਂ ਕੋਈ ਵੀ।
ਕੋਈ ਪਤਾ ਨਹੀਂ ਕੌਣ ਕਰਦਾ ਤੁਹਾਡਾ।
ਨਾ, ਪਤਾ ਨਹੀਂ ਲੱਗਦਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ ਤੇ ਆਪਣੇ ਬਿਸਤਰੇ ਜੋ ਵੀ।
2 ਲੱਖ।
ਦੋਨੇ ਜੀ ਇੱਥੇ ਸੌਂਦੇ ਸੀ ਤੁਸੀਂ?
ਹਾਂਜੀ ਹਾਂਜੀ, ਦੋਨੋਂ ਇੱਥੇ ਹੋਈਦਾ ਸੀ। ਕਿਉਂ ਇੱਥੇ ਪਤਾ ਹੀ ਵੀ ਆਹ ਕੁਛ ਹੁੰਦਾ ਵਾ ਤੇ ਅਸੀਂ ਫਿਰ ਰਾਖੀ ਕਰਨ ਲੱਗ ਪਏ ਆਪਣੀ।
ਦੇਖੋ ਜੀ, ਅਸੀਂ ਰੋਟੀ ਖਾਣ ਗਏ ਸੀ ਤੇ ਨਹਾਉਣ ਧੋਣ ਤੇ ਬਾਅਦ ਦੇ ਵਿੱਚ ਮਤਲਬ ਵੀ ਸਾਨੂੰ ਇੱਥੋਂ ਫੋਨ ਗਿਆ, ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ। ਸਾਨੂੰ ਨਹੀਂ ਪਤਾ ਮਤਲਬ ਵੀ ਇਹ ਤੇ ਹੈਂ ਇੱਥੇ ਗੁੜ ਦਾ ਕੰਮ ਹੀ ਮੇਰਾ, ਗੁੜ ਵਾਲਾ ਵੇਲਣਾ ਸੀ ਵੱਡਾ।
ਕੰਮ ਕੀ ਸੀ ਇੱਥੇ ਕਰਦੇ? ਅੱਛਾ ਜੀ।
ਹਾਂਜੀ, ਉਹਨੂੰ 10-12 ਸਾਲ ਹੋ ਗਏ ਇੱਥੇ। ਉਹ ਫੋਨ ਕੀਤਾ। ਹਾਂਜੀ, ਲੱਗੇ ਨੁਕਸਾਨ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਲੈ ਗਏ ਆ ਕੁਛ ਸਮਾਨ ਤੇ ਕੁਛ ਇੱਥੇ ਮਤਲਬ ਵੀ ਲਾ ਗਿਆ।
ਕੀ ਕੀ ਸੜਿਆ?
ਕੰਮ ਕਰਦਿਆਂ ਨੂੰ ਇੱਥੇ ਹੋ ਗਿਆ 12 ਸਾਲ ਹੋ ਗਏ ਆ ਇੱਥੇ। ਹਾਂਜੀ, ਬਾਹਰ ਲਾਗੇ ਗੁਆਂਢੀ ਆ, ਇਹਨਾਂ ਨੂੰ ਪੁੱਛ ਲਓ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ। ਇਹਨਾਂ ਨੇ 10-12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਸੀ, ਝੁੱਗੀ ਬਣਾਈ ਹੋਈ ਸੀ ਤੇ ਗੁੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ। ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ।
ਤੇ ਕੱਲ ਜਿਹੜਾ ਕਰੀਬ 9:45 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ। ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ, 1 ਕਿਲੋਮੀਟਰ ਤੇ। ਰੋਟੀ ਖਾਣ ਵਾਸਤੇ ਗਏ, ਮਾਤਾ ਨਹਾਉਣ ਡੈ ਪਈ ਆ ਤੇ ਇਧਰੋਂ ਫਿਰ ਗਵਾਂਢੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜੇ ਵਾ ਉਹ ਅੱਗ, ਕੋਈ ਸਮਾਨ ਵੀ ਲੈ ਗਏ ਆ ਜਾਂ ਆਪਦਾ ਤੇ ਸੰਨ ਨੂੰ ਅੱਗ ਲੱਗ ਗਈ ਆ, ਬਹੁਤ ਜ਼ਿਆਦਾ ਮਤਲਬ ਅੱਗ ਬਣ ਰਹੀ ਆ। ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵਾਂਢੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ। ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ।
ਕੰਮ ਕਰਦਾ ਸੀ?
ਕੰਮ ਇਹ ਜਿਹੜਾ ਸੀ ਗੁੜ ਹੀ ਨਾ ਇੱਥੇ, ਹੁਣ ਜਿਹੜਾ ਸੀ ਗੁੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ, 2 ਕੁਇੰਟਲ ਗੁੜ ਸੀ, ਕੁਝ ਬਿਸਤਰੇ ਸੀ, ਕੁਝ ਹੋਰ ਸਮਾਨ ਵੀ ਹੈਗਾ ਸੀ ਜੀ।
ਘਟਨਾ ਇੱਦਾਂ ਹੋਈ ਆ ਵੀ ਇਹ ਤਾਂ ਰੋਟੀ ਖਾਣ ਚਲ ਗਏ ਆ ਘਰ ਨੂੰ। ਤੇ ਹਾਂਜੀ, ਸਾਡੇ ਗੁਆਂਢੀ, ਸਾਡਾ ਘਰ ਆ ਲਾਗੇ, ਬਿਲਕੁਲ ਨੇੜੇ ਹੀ ਆ।
ਤੁਹਾਡੇ ਕੀ ਲੱਗਦੇ?
ਤੇ ਫਿਰ ਇਹ ਆ ਭੱਠੇ ਤੇ ਜਿਹੜੇ ਨੇ ਬੰਦੇ ਇੱਥੇ ਇੱਟਾਂ ਉੱਟਾਂ ਪਾਉਂਦੇ, ਫਿਰ ਇਹਨਾਂ ਨੇ ਫੋਨ ਕੀਤਾ ਵੀ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਹੈ।
ਕੀ ਇੱਥੇ?
ਤੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਇਹਨਾਂ ਦਾ ਗੁਜ਼ਾਰਾ ਜੀ।
ਕੀ ਕੰਮ ਕੀ ਇਹ ਇੱਥੇ?
ਕੰਮ ਇਹਨਾਂ ਦਾ ਵੇਲਣੇ ਦਾ ਹੀ ਆ, ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਵਾ, ਹੁਣ ਗਰਮੀ ਗਰਮੀ ਬੰਦ ਰਹਿਣਾ, ਸਿਆਲ 'ਚ ਕੰਮ ਚੱਲਦਾ, ਗੁੜ ਦਾ ਕੰਮ ਇਹਨਾਂ ਦਾ।
ਤੇ ਉੱਥੇ ਕੰਮ ਨੂੰ ਅੱਗ ਲੱਗੇ ਆ?
ਹਾਂਜੀ।
ਮੰਗ ਕੀ ਕਰਦੇ? ਮੰਗ ਕੀ ਕਰਦੇ ਪੁਲਿਸ ਨੂੰ?
ਮੰਗ ਇਹੀ ਹੋ ਵੀ ਜਿਨ੍ਹਾਂ ਨੇ ਲਾਈ ਅੱਗ, ਇਹਨਾਂ ਨੇ ਫੜੇ ਜਾਣ।
ਕੰਪਲੀਟ ਕੀਤੀ ਜੀ?
ਕੰਪਲੀਟ ਕੀਤੀ ਹੈ।